ਕੁਝ ਦੇਰ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਮੇਰਾ ਸਹੁਰਾ ਤੇ ਸੱਸ ਸੀਗੇ, ਉਹਨਾਂ ਨੇ ਪਹਿਲਾਂ ਮੇਰੇ ਬੇਟੇ ਨੂੰ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਤੇ ਮੇਰੇ ਬੇਟੇ ਨੂੰ ਆਪਦੇ ਕੋਲ ਰੱਖ ਲਿਆ।
ਹੂੰ ਹੂੰ
ਉਹ ਉਹਦੀ ਜਿਹੜੀ ਜ਼ਮੀਨ ਮੇਰੇ ਅਹ, ਘਰ ਵਾਲੇ ਨੇ ਖਰੀਦੀ ਸੀ ਤੇਰਾਂ ਕਨਾਲਾਂ ਪੰਜ ਮਰਲੇ, ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਸਾਜ਼ਿਸ਼ਾਂ ਰਚ ਰਹੇ ਨੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਹੂੰ ਹੂੰ
ਜਿਹੜੀ ਮੇਰੀ ਮਤਰੇਈ ਅਹ, ਮੇਰੇ ਲਵਪ੍ਰੀਤ ਬੇ- ਮੇਰਾ ਨਾਮ ਕੰਚਨ ਰਾਣੀ ਹੈ। ਮੈਂ ਅੱਜ ਤੋਂ ਅਠਾਰਾਂ ਵੀਹ ਸਾਲ ਪਹਿਲਾਂ ਮੇਰੀ ਸ਼ਾਦੀ ਪਿੰਡ ਪਾਨੇਵਾਲਾ ਦੇ ਵਿੱਚ ਰਾਜ ਸਿੰਘ ਦੇ ਨਾਲ ਹੋਈ ਸੀ।
ਹੂੰ
ਉਹਦੇ ਵਿੱਚ ਮੇਰੇ ਇੱਕ ਬੇਟਾ ਲਵਪ੍ਰੀਤ ਸਿੰਘ ਹੈ, ਜੋ ਕਿ ਨਾਬਾਲਗ ਹੈ। ਉਹਨਾਂ ਨੇ ਅਹ, ਜਿਹੜਾ ਲਵਪ੍ਰੀਤ ਸਿੰਘ ਦਾ ਪਿਤਾ ਜੀ ਸੀ ਰਾਜ ਸਿੰਘ, ਉਹ ਨਸ਼ੇ ਦਾ ਆਦੀ ਸੀ।
ਹੂੰ
ਕੁਝ ਦੇਰ ਬਾਅਦ ਉਹਨਾਂ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਮੇਰਾ ਸਹੁਰਾ ਤੇ ਸੱਸ ਸੀਗੇ, ਉਹਨਾਂ ਨੇ ਪਹਿਲਾਂ ਮੇਰੇ ਬੇਟੇ ਨੂੰ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਤੇ ਮੇਰੇ ਬੇਟੇ ਨੂੰ ਆਪਦੇ ਕੋਲ ਰੱਖ ਲਿਆ।
ਹੂੰ ਹੂੰ
ਉਹ ਉਹਦੀ ਜਿਹੜੀ ਜ਼ਮੀਨ ਮੇਰੇ ਅਹ, ਘਰ ਵਾਲੇ ਨੇ ਖਰੀਦੀ ਸੀ ਤੇਰਾਂ ਕਨਾਲਾਂ ਪੰਜ ਮਰਲੇ, ਉਹ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਤੇ ਸਾਜ਼ਿਸ਼ਾਂ ਰਚ ਰਹੇ ਨੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਹੂੰ ਹੂੰ
ਜਿਹੜੀ ਮੇਰੀ ਮਤਰੇਈ ਅਹ, ਮੇਰੇ ਲਵਪ੍ਰੀਤ ਬੇਟੇ ਦੀ ਮਤਰੇਈ ਦਾਦੀ ਹੈ, ਉਹ ਵੀ ਉਸ ਜ਼ਮੀਨ ਤੇ ਆਪਦਾ ਹੱਕ ਜਤਾਉਣਾ ਚਾਹੁੰਦੀ ਹੈ, ਉਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ।
ਹੂੰ ਹੂੰ ਹੂੰ।
ਉਹਦਾ ਸਾਥ ਦੇ ਰਹੇ ਨੇ ਇੱਕ ਆਈਪੀਡੀ ਦੇ ਜਿਹੜੇ ਕਿਸਾਨ ਸੰਯੁਕਤ ਏਕਤਾ ਵਾਲੇ, ਉਹ ਆਈਪੀਡੀ ਵਾਲੇ, ਉਹ ਉਹਦਾ ਕੁਝ ਜਥੇਬੰਦੀਆਂ ਉਹਨਾਂ ਦਾ ਸਾਥ ਦੇ ਰਹੀਆਂ ਨੇ, ਕਿਉਂਕਿ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਦਾ ਸਾਥ ਦੇ ਰਹੀਆਂ ਨੇ। ਉਹਦੇ ਵਿੱਚ ਮੇਰਾ ਬੇਟੇ ਲਵਪ੍ਰੀਤ ਦੇ ਨਾਮ ਜਿਹੜੀ ਗਰਦੌਰੀ ਚੜ੍ਹ ਚੁੱਕੀ ਹੈ। ਉਹਨਾਂ ਨੇ ਇੱਕ ਕੇਸ ਕੋਰਟ ਦੇ ਵਿੱਚ ਲਾਇਆ ਸੀਗਾ।
ਹੂੰ।
ਕੋਰਟ ਦਾ ਕੇਸ ਦਾ ਜਿਹੜਾ ਹੱਕ ਸੀ, ਉਹ ਵੀ ਫੈਸਲਾ ਆਪਣੇ ਹੱਕ ਵਿੱਚ ਹੋ ਗਿਆ ਹੈ। ਹੁਣ ਅਦਾਲਤ, ਹਾਂਜੀ, ਅਦਾਲਤ ਨੇ ਜਿਹੜਾ ਹੈਗਾ ਕਾਸ਼ਤਕਾਰ ਲਵਪ੍ਰੀਤ ਸਿੰਘ ਦੇ ਨਾਮ ਕਰ ਦਿੱਤਾ ਹੈ ਤੇ ਜਿਹੜੀ ਗਰਦੌਰੀ ਉਹ ਵੀ ਆਪਣੇ ਨਾਮ ਚੜ੍ਹ ਚੁੱਕੀ ਹੈ।
ਅਦਾਲਤ ਨੇ ਮੁੰਡੇ ਦੇ ਹੱਕ 'ਚ, ਲੜਕੇ ਦੇ ਹੱਕ। ਹੂੰ ਹੂੰ ਹੂੰ
ਤੇ ਉਹਨਾਂ ਨੇ ਸਟੇ ਲੈਣ ਦੀ ਕੋਸ਼ਿਸ਼ ਕੀਤੀ ਸੀ, ਉਹ ਸਟੇ ਵੀ ਜਿਹੜਾ ਜੱਜ ਸਾਹਿਬ ਨੇ ਆਪਣੇ ਹੱਕ ਵਿੱਚ ਕਰ ਦਿੱਤਾ ਹੈ।
ਹੂੰ ਹੂੰ।
ਤੇ ਉਹਦੇ ਵਿੱਚ ਕੀ ਹੈ, ਮੇਰੇ ਅਹ, ਜਿਹੜੀ ਸਾਡੀ ਅਸੀਂ ਫਸਲਾਂ ਬੀਜੀਆਂ ਸੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਾਡੀ ਪੱਕੀ ਪਕਾਈ ਕਣਕ ਵੱਢ ਕੇ ਲੈ ਗਏ ਸੀ। ਦੋ ਹਾਂਜੀ, ਤੇਈ, ਹਾਂਜੀ, ਬੀਜਦੇ ਅਸੀਂ ਸੀ।
ਵੱਢ ਕੇ ਉਹ ਲੈ ਜਾਂਦੇ ਬੀਜ ਦੇ ਤੁਸੀਂ। ਹੂੰ ਹੂੰ
ਤੇਈ ਦੇ ਵਿੱਚ ਵੀ ਅਸੀਂ ਜਿਹੜੀ ਕਣਕ ਬੀਜੀ ਸੀ, ਉਹ ਵੀ ਅਹ, ਮੇਰੇ ਸਹੁਰਾ ਪਰਿਵਾਰ ਵੱਢ ਕੇ ਲੈ ਗਏ ਸੀਗੇ ਰਾਤ ਬਰਾਤੇ ਆ ਕੇ।
ਹੂੰ ਹੂੰ।
ਤੇ ਅਸੀਂ ਪੁਲਿਸ ਨੂੰ ਬੜੀਆਂ ਦਰਖਾਸਤਾਂ ਕੰਪਲੇਂਟਾਂ ਕੀਤੀਆਂ, ਲੇਕਿਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਕੋਈ ਕਾਰਵਾਈ।
ਤੇ ਮੇਰੇ ਬੇਟੇ ਨੂੰ ਜਦੋਂ ਵੀ ਉਹ ਜ਼ਮੀਨ ਦੇ ਵਿੱਚ ਜਾਂਦਾ ਹੈ, ਇਹਦੇ ਨਾਲ ਧੱਕਾਸ਼ਾਹੀ ਹੁੰਦੀ ਹੈ, ਇਹਨੂੰ ਕੁੱਟਮਾਰ ਕੀਤੀ ਜਾਂਦੀ ਹੈ ਤੇ ਸੱਟਾਂ ਵੀ ਮਾਰੀਆਂ ਨੇ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਵੀ ਇਹਦੇ ਕਾਫੀ ਜ਼ਿਆਦਾ ਸੱਟਾਂ ਮਾਰੀਆਂ ਗਈਆਂ ਸੀ, ਉਹਦੇ ਤੇ ਵੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ ਹੂੰ
ਤੇ ਇਹਦੇ ਵਿੱਚ ਜਿਹੜੇ ਆਈਪੀਡੀ ਵਾਲੇ ਜਿਹੜੇ ਕਿਸਾਨ ਨੇ ਆਗੂ ਗੋਮਾ ਸਿੰਘ, ਉਹਦਾ ਉਹਦੇ ਅਹ, ਕਹਿਣੇ ਤੇ ਸਾਰਾ ਕੰਮ ਹੋ ਰਿਹਾ ਹੈ। ਤੇ ਪਲੀਜ਼ ਮੇਰੇ ਬੇਟੇ ਨੂੰ ਹੱਕ ਦਿਵਾਇਆ ਜਾਵੇ। ਉਹਦੀ ਜ਼ਮੀਨ ਜਿਹੜੀ ਹੈ ਉਹਦੇ ਪਿਤਾ ਦੀ ਖਰੀਦ ਕੀਤੀ ਹੋਈ ਸੀ, ਉਹ ਜ਼ਮੀਨ ਜਿਹੜੀ ਹੈ ਮੇਰੇ ਬੇਟੇ ਦਾ ਜਿਹੜਾ ਉਹ ਮਤਰੇਈ ਦਾਦੀ ਉਹ ਕਬਜ਼ਾ ਕਰਨਾ ਚਾਹੁੰਦੀ ਹੈ ਤੇ ਜਿਹੜੀ ਉਹਨੂੰ ਕੁੱਟਮਾਰ ਕੀਤੀ ਗਈ ਹੈ, ਉਹਦੇ ਤੇ ਵੀ ਉਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੂੰ ਹੂੰ ਹੂੰ। ਇਹ ਕਿਸ ਤਰ੍ਹਾਂ ਦੀ ਸਾਜ਼ਿਸ਼ ਉਹ ਰ- ਰਚ ਰਹੇ ਨੇ ਝੂਠੀ ਸਾਜ਼ਿਸ਼?
ਉਹ ਝੂਠੀ ਸਾਜ਼ਿਸ਼ ਰਚ ਰਹੇ ਨੇ ਕਿ ਮੇਰੇ ਬੇਟੇ ਦੀ ਜ਼ਮੀਨ ਹੜੱਪਣਾ ਚਾਹੁੰਦੇ ਨੇ।
ਹੂੰ ਹੂੰ।
ਹਾਂਜੀ, ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ, ਕਿਉਂਕਿ ਸਾਰੇ ਸਾਰੇ ਹਾਂਜੀ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ।
ਠੀਕ। ਤੇ ਪੁਲਿਸ ਵੱਲੋਂ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਕੀਤੀ ਜਾਂਦੀ?
ਸਾਰੀ ਪੰਚਾਇਤ, ਗਿਆਰਾਂ ਪਿੰਡਾਂ ਦੀ ਪੰਚਾਇਤ ਨੇ ਪੰਚਾਇਤਨਾਮਾ ਵੀ ਦਿੱਤਾ ਹੈ ਕਿ ਜਿਹੜੀ ਪੈਲੀ ਹੈ ਰਾਜ ਸਿੰਘ ਦੇ ਪੁੱਤਰ ਲਵਪ੍ਰੀਤ ਸਿੰਘ ਦੇ ਹੈਗੀ ਹੈ।
ਹੂੰ ਹੂੰ ਹੂੰ।
ਉੱਥੇ ਇਨਕੁਆਇਰੀ ਕੀਤੀ ਗਈ ਹੈ, ਪੁਲਿਸ ਨੇ ਇਨਕੁਆਇਰੀ ਕੀਤੀ ਹੈ।
ਹਾਂ, ਫਿਰ ਵੀ ਨਹੀਂ ਕੋਈ ਕਾਰਵਾਈ ਉਹਨਾਂ ਤੇ ਕੀਤੀ?
ਹਾਂਜੀ, ਤੇ ਉਹ ਫਿਰ ਵੀ ਕੋਈ ਕਾਰਵਾਈ ਨਹੀਂ।
ਹੁਣ ਕੀ ਮੰਗ ਹੈ ਤੁਹਾਡੀ ਸਰਕਾਰ ਤੋਂ?
ਅਸੀਂ ਸਰਕਾਰ ਨੂੰ ਇਹੀ ਮੰਗ ਕਰਨੇ ਆ ਕਿ ਮੇਰੇ ਬੇਟੇ ਨੂੰ ਉਹਦਾ ਹੱਕ ਦਿਵਾਇਆ ਜਾਵੇ, ਉਹਦੀ ਘਰ ਦੀ ਜਗ੍ਹਾ ਤੇ ਉਹਦੀ ਜ਼ਮੀਨ ਜਿਹੜੀ ਉਹਨੂੰ ਦਵਾਈ ਜਾਵੇ।
ਠੀਕ। ਕੀ ਨਾਮ ਤੇਰਾ?
ਲਵਪ੍ਰੀਤ ਸਿੰਘ।
ਲਵਪ੍ਰੀਤ, ਜਿਹੜਾ ਤੁਹਾਡੇ ਤੇ ਧੱਕਾ ਕੀਤਾ ਜਾ ਰਿਹਾ, ਕੀ ਕਾਰਨ ਹੈ?
ਸਰ, ਜੋ ਮੇਰੇ ਮੇਰੇ ਡੈਡੀ ਨੂੰ ਪ੍ਰਾਪਰਟੀ ਮਿਲੀ ਸੀਗੀ, ਉਹ ਮੇਰੇ ਡੈਡੀ ਨੇ ਪ੍ਰਾਪਰਟੀ ਵੇਚ ਕੇ ਅਤੇ ਤੇਰਾਂ ਕਨਾਲਾਂ ਦਸ ਮਰਲੇ ਟਿੰਡੀ ਵਾਲਾ ਵਿਖੇ ਲਈ ਸੀਗੀ, ਅਤੇ ਜੋ ਕਿ ਮੇਰੇ ਦਾਦੀ ਜੀ ਮਤਰੇਈ ਉਹ ਹੜੱਪਣਾ ਚਾਹੁੰਦੇ ਆ ਅਤੇ
ਹੂੰ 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 ਹੂੰ। ਕੀ ਹੱਕ ਜਤਾਉਂਦੇ ਨੇ ਉਹਦੇ ਤੇ?
ਇਹ ਹੱਕ ਜਤਾਉਂਦੇ ਆ ਕਿਉਂਕਿ
ਸਾਡੀ ਕੀ ਕਹਿੰਦੇ ਸਾਡੀ ਹੈ?
ਹਾਂਜੀ। ਹਾਂ, ਇਹ ਹੱਕ ਵੀ ਕਹਿੰਦੇ ਸਾਡੀ ਹੈ ਜ਼ਮੀਨ, ਕਬਜ਼ਾ ਕਰਨਾ ਚਾਹੁੰਦੇ ਆ।
ਹੈ ਹੈ ਹੂੰ ਤੇ ਹੁਣ ਤੁਹਾਨੂੰ ਕਿਸ ਤਰ੍ਹਾਂ ਦੀ ਉੱਥੇ ਸਮੱਸਿਆ ਆਉਂਦੀਆਂ ਨੇ? ਕੀ ਹੁੰਦਾ ਤੇਰੇ ਨਾਲ ਧੱਕਾਸ਼ਾਹੀ?
ਜਦੋਂ ਮੈਂ ਉੱਥੇ ਜਾਂਦਾ, ਕੋਈ ਵੀ ਫਸਲ ਬੀਜਦਾ, ਉਹ ਵੱਢ ਕੇ ਲੈ ਜਾਂਦੇ ਆ ਅਤੇ ਕੁੱਟਮਾਰ ਕਰਦੇ ਆ, ਅਤੇ ਅੱਗੇ ਵੀ ਹੁਣੇ ਥੋੜ੍ਹੀ ਕੁੱਟਮਾਰ ਕੀਤੀ ਸੀਗੀ ਉਹਨਾਂ ਨੇ।
ਹੂੰ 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 ਹੂੰ। ਪਹਿਲਾਂ?
ਹੱਥ ਵਿਖਾ।
ਹਾਂਜੀ, ਹੱਥ ਆ ਵੇਖੋ ਤੋੜ ਦਿੱਤਾ ਸੀ ਇਹਨਾਂ ਨੇ ਮੇਰਾ, ਅਤੇ ਕੋਈ ਵੀ ਕਾਰਵਾਈ ਨਹੀਂ ਹੋਈ ਸੀ।
ਹਾਂ ਹਾਂ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ।
ਹਾਂਜੀ।
ਹੁਣ ਕੀ ਮੰਗ ਹੈ? ਕਾਰਵਾਈ ਹੋਣੀ ਚਾਹੀਦੀ।
ਮੇਰੀ ਇਹੀ ਮੰਗ ਹੈ ਵੀ ਕਾਰਵਾਈ ਹੋਣੀ ਚਾਹੀਦੀ।
ਕੌਣ ਧੱਕਾ ਕਰਦੇ ਨੇ?
ਧੱਕਾ ਮੇਰੀ ਮਤਰੇਈ ਦਾਦੀ ਅਤੇ ਜਥੇਬੰਦੀਆਂ ਵੀ ਹੈਗੀਆਂ, ਕਿਸਾਨ ਯੂਨੀਅਨ ਵਾਲੇ, ਉਹ ਆਈ ਪੀ ਡੀ ਵਾਲੇ।
ਹੋਰ ਕੌਣ? ਕਿੰਨ ਕਿਹੜੀ ਜਥੇਬੰਦੀਆਂ ਕੋਈ? ਹਾਂ ਹਾਂ, ਉਹ ਵੀ ਕਰਦੇ ਨੇ।
ਹਾਂਜੀ, ਗੋਮਾ ਸਿੰਘ।
ਹਾਂ ਹਾਂ।
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ? ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਮੇਰੀ ਇਹੀ ਮੰਗ ਕਿ ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਮੈਂ ਸਰ ਅਸੀਂ ਪਾਨੇ ਵਾਲੇ ਦੇ ਰਹਿਣ ਵਾਲੇ।
ਹਾਂਜੀ, ਕੀ ਹੋ ਰਿਹਾ ਤੁਹਾਡੇ ਨਾਲ ਜਿਹੜਾ?
ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਪਤੀ ਦੀ ਡੈਥ ਹੋ ਗਈ ਹੈ ਤੇ ਮੇਰੇ ਪਤੀ ਦੇ ਨਾਲ ਪੈਲੀ ਗਈ ਸੀ।
ਕਿੰਨੀ ਦੇਰ ਤੋਂ ਧੱਕਾ ਹੋ ਰਿਹਾ ਤੁਹਾਡੇ ਨਾਲ?
ਬੜਾ ਚਿਰ ਹੋ ਗਿਆ।
ਹਾਂ, ਕੀ ਹੁੰਦਾ ਉੱਥੇ ਜਾ ਕੇ?
ਉੱਥੇ ਸਾਡੇ ਨਾਲ ਧੱਕੇ ਨਾਲ ਕਿਸਾਨ ਆਉਂਦੇ ਨੇ, ਕਦੇ ਵਾਹ ਜਾਂਦੇ ਨੇ, ਕਦੇ ਕਣਕ ਪੱਟ ਜਾਂਦੇ ਨੇ ਤੇ ਅਸੀਂ ਬੜੀ ਮਜਬੂਰੀ ਨਾਲ ਬੀਜੀ ਆਈ ਉਦੋਂ ਵਾਹ ਵੂਹ ਤੇ
ਹਾਂ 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 ਹਾਂ। ਉਹ ਕੇਸ ਵੀ ਚੱਲਦਾ ਤੁਹਾਡਾ?
ਸਾਡੇ ਕੋਰਟ ਕੇਸ ਵੀ ਚੱਲਦੇ ਪਏ ਨੇ।
ਅਜੇ ਤੱਕ ਕੋਈ ਫੈਸਲਾ ਨਹੀਂ ਆਇਆ?
ਸਾਡਾ ਕੋਈ ਫੈਸਲਾ ਨਹੀਂ ਹੋਇਆ।
ਉਹ ਕਾਗਜ਼ ਜਿਹੜੇ ਉਹ ਤਿਆਰ ਜਿਹੜੇ ਕੀਤੇ ਨੇ?
ਉਹ ਉਹ ਤਿਆਰ ਕੀਤੇ ਨੇ ਨਾ, ਜਾਲੀ ਤਿਆਰ ਕੀਤੀ ਫਿਰਦੇ ਨੇ ਤੇ ਮੇਰੀ ਦਵਾਈ ਚੱਲਦੀ ਪਈ ਏ।
ਹਾਂ।
ਮੈਂ ਆਪ ਪਰੇਸ਼ਾਨ ਰਹਿੰਦੀ ਹਾਂ।
ਇਸੇ ਟੈਨਸ਼ਨ 'ਚ?
ਆਹੋ, ਇਸੇ ਟੈਨਸ਼ਨ 'ਚ।
ਹਾਂ, ਵੀ ਜ਼ਮੀਨ ਮਿਲੇਗੀ ਜਾਂ ਨਹੀਂ ਮਿਲੇਗੀ।
ਹਾਂ, ਆਹੋ।
ਹਾਂ।
ਤੇ ਮੈਨੂੰ ਬੜਾ ਦੁਖੀ ਕੀਤੀ ਖੜੇ ਨੇ।
ਕਿੰਨ ਕਿ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਚਾਰ ਬੱਚੇ ਨੇ।
ਕੁੜੀਆਂ ਨੇ?
ਹਾਂ, ਕੁੜੀਆਂ ਨੇ, ਦੋ ਕੁੜੀਆਂ ਨੇ ਤੇ ਇੱਕ ਮੁੰਡਾ ਏ।
ਹਾਂ ਹਾਂ।
ਇੱਕ ਕੁੜੀ ਵਿਆਹ ਦਿੱਤੀ।
ਅੱਛਾ।
ਤੇ ਕੋਈ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਹੈ?
ਬੜਾ ਉਹ ਕੋਈ ਕਾਰਵਾਈ ਕੋਈ ਨਹੀਂ ਸੁਣਦੇ ਸਾਡੀ।
ਹੂੰ।
ਆ ਤੇ ਸਾਨੂੰ ਕੁੱਟ ਮਾਰ ਉੱਥੇ ਬਾਹਰ ਖੇਤ ਕਰ ਜਾਂਦੇ ਨੇ।
ਤੇ ਨਾਂ ਕਿਹਦੇ ਤੇ ਜ਼ਮੀਨ ਤੁਹਾਡੇ ਗਰੋਰੀ?
ਮੇਰੇ ਪਤੀ ਦੇ ਨਾਂ।
ਉਹ ਕਾਗਜ਼ ਜਿਹੜੇ ਉਹਨਾਂ ਨੇ ਤਿਆਰ ਕੀਤੇ ਨੇ?
ਉਹਨਾਂ ਨਕਲੀ ਕੀਤੀ ਫਿਰਦੇ ਨੇ।
ਸਾਰੇ?
ਸਾਰੇ ਨਕਲੀ ਹੈਗੇ ਨੇ।
ਹਾਂ ਹਾਂ।
ਹਾਂ।
ਹੁਣ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ। ਅੱਗੇ ਮੇਰੇ ਪਤੀ ਦੀ ਡੈਥ ਹੋ ਗਈ ਹੈ, ਮੇਰੀ ਦਵਾਈ ਚਲਦੀ, ਕੀ ਪਤਾ ਮੈਂ ਕੀ ਕਰਾਂਗੀ।
ਹੂੰ। ਕੇਸ ਲੜਦੇ ਲੜਦੇ?
ਹਾਂ, ਬੜਾ ਚਿਰ ਹੋ ਗਿਆ ਕੇਸ ਲੜਦਿਆਂ।
ਠੀਕ, ਕੋਈ ਨਹੀਂ ਕਰ।
ਸਾਡੀ ਕੋਈ ਕਾਰਵਾਈ ਨਹੀਂ ਹੁੰਦੀ ਪਈ।
ਵਿਨੋਦ ਕੁਮਾਰ।
ਹੂੰ।
ਸਾਰੀਆਂ ਵੀਡੀਓ ਵੀ ਹੈਗੀਆਂ ਨੇ, ਸਾਰਾ ਕੁਛ ਹੈਗਾ ਹੈ।
ਹੈਂ? ਪਹਿਲਾਂ ਜਦੋਂ ਆਏ?
ਹਾਂ, ਪਹਿਲਾਂ ਵੀ।
ਮੌਕੇ ਤੇ ਵਿਨੋਦ ਕੁਮਾਰ ਨਹੀਂ ਆਉਂਦਾ।
ਹਾਂ, ਕੋਈ ਕਾਰਵਾਈ ਨਹੀਂ ਹੁੰਦੀ ਪਈ।
ਕੋਈ ਕਾਰਵਾਈ ਨਹੀਂ?